ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਫਰੋਜ਼ਨ ਸ਼ੋਲਡਰ, ਸਾਹ ਸੰਬੰਧੀ ਅਤੇ ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਤ ਸਨ, ਯੋਗ ਕਰਨ ਦੇ ਨਾਲ ਠੀਕ ਹੋ ਰਹੇ ਹਨ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਇਹ ਉਪਰਾਲਾ ਆਮ ਲੋਕਾਂ ਲਈ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਤੋਂ ਯੋਗ ਰਾਹੀਂ ਰਾਹਤ ਪਾਉਣ 'ਚ ਮਦਦਗਾਰ ਸਾਬਿਤ ਹੋ ਰਿਹਾ ਹੈ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਦੀਪ ਹੈ। ਮੈਂ ਯੋਗਾ ਸਤੰਬਰ ਤੋਂ ਜੁਆਇਨ ਕੀਤਾ ਹੈ। ਮੈਨੂੰ ਥਾਇਰਾਇਡ, ਅਸਥਮਾ ਦੀ ਪ੍ਰੋਬਲਮ ਸੀ। ਮੈਂ ਇੱਥੇ ਯੋਗਾ ਆਉਣ ਨਾਲ ਮੇਰੀ ਕਾਫੀ ਪ੍ਰੋਬਲਮ ਦੂਰ ਹੋਈਆਂ ਹਨ ਅਤੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚ ਉਹ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। Jagraon ਤੋਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ। Jagraon ਨਗਰ ਕੌਂਸਲ ਦੇ ਵਿੱਚ ਅੱਜ ਹੰਗਾਮਾ ਹੋ ਗਿਆ। ਨਗਰ ਕੌਂਸਲ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਚਰਚਾ ਹੋ ਰਹੀ ਸੀ ਤੇ ਇਸ ਦੌਰਾਨ ਕੌਂਸਲਰ ਆਪਸ ਵਿੱਚ ਬਹਿਸੇ ਤੇ ਖੂਬ ਹੰਗਾਮਾ ਹੋ ਗਿਆ। ਇਸ ਦੌਰਾਨ ਗਾਲੀ ਗਲੋਚ ਤੇ ਹੱਥੋਂ-ਪਾਈ ਹੋਣ ਦੀ ਸੂਚਨਾ ਵੀ ਸਾਹਮਣੇ ਆਈ ਹੈ, ਜਿਸ ਦੇ ਚਲਦੇ ਸਾਬਕਾ ਨਗਰ ਕੌਂਸਲ ਪ੍ਰਧਾਨ ਦੀ ਤਬੀਅਤ ਵੀ ਵਿਗੜੀ ਤੇ ਉਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਤੇ ਪੁਲਿਸ ਨੇ ਪਹੁੰਚ ਕੇ ਹਾਲਾਤ ਉੱਤੇ ਕਾਬੂ ਪਾਇਆ ਤੇ ਸਾਰਿਆਂ ਨੂੰ ਸ਼ਾਂਤ ਕਰਵਾਇਆ। ਇਸ ਦੌਰਾਨ ਆਪ ਆਗੂਆਂ ਵੱਲੋਂ ਇਸ ਨੂੰ ਮੱਛੀ ਬਾਜ਼ਾਰ ਵਰਗੇ ਹਾਲਾਤ ਦੱਸਦੇ ਹੋਏ ਇਸ ਦੀ ਨਿੰਦਾ ਕੀਤੀ। ਇਸ ਦੌਰਾਨ ਹਾਊਸ ਦੀ ਮੀਟਿੰਗ ਵਿੱਚ Jagraon ਨਗਰ ਕੌਂਸਲ ਦੇ ਤੇਈ ਕੌਂਸਲਰ ਕੌਂਸਲ ਦੇ ਸਰਕਾਰੀ ਅਧਿਕਾਰੀਆਂ ਸਮੇਤ ਸ਼ਹਿਰ ਦੇ ਵਿਕਾਸ ਦੇ ਲਈ ਮੀਟਿੰਗ ਕਰ ਰਹੇ ਸਨ, ਪਰ ਕੌਂਸਲਰ ਆਪਸੀ ਰਾਜਨੀਤੀ ਦੇ ਚਲਦੇ ਆਪਸ ਵਿੱਚ ਪਹਿਲਾਂ ਬਹਿਸੇ, ਫਿਰ ਗਾਲੀ ਗਲੋਚ ਕਰਨ ਲੱਗੇ ਤੇ ਬਾਅਦ ਵਿੱਚ ਹੱਥੋਂ-ਪਾਈ ਵੀ ਹੋ ਗਏ। ਹਸਪਤਾਲ ਵਿੱਚ ਦਾਖਲ ਵਾਰਡ ਨੰਬਰ ਚੌਦਾਂ ਦੇ ਕੌਂਸਲਰ ਸਤੀਸ਼ ਕੁਮਾਰ ਪੱਪੂ ਨੇ ਦੱਸਿਆ ਕਿ ਵਾਰਡ ਨੰਬਰ ਬਾਰਾਂ ਦੇ ਕੌਂਸਲਰ ਹਿਮਾਂਸ਼ੂ ਮਲਿਕ ਨੇ ਉਹਨਾਂ ਦੇ ਨਾਲ ਗਲਤ ਸ਼ਬਦ ਬੋਲੇ ਤੇ ਹੱਥੋਂ-ਪਾਈ ਵੀ ਕੀਤੀ। ਉਹਨਾਂ ਨੇ ਹੁਣ ਪੁਲਿਸ ਨੂੰ ਇਸ ਮਾਮਲੇ ਦੀ ਸ਼ਿਕਾਇਤ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ। ਦੱਸ ਦਈਏ ਕਿ Jagraon ਦੇ ਨਗਰ ਹੌਂਸ- ਕੌਂਸਲ ਦੀ ਮੀਟਿੰਗ ਵਿੱਚ ਅੱਜ ਖੂਬ ਹੰਗਾਮਾ ਹੋਇਆ। ਮੀਟਿੰਗ ਦੌਰਾਨ ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਚਰਚਾ ਹੋ ਰਹੀ ਸੀ। ਇਸ ਦੌਰਾਨ ਕੌਂਸਲਰ ਆਪਸ ਵਿੱਚ ਬਹਿਸ ਪਏ ਤੇ ਖੂਬ ਹੰਗਾਮਾ ਹੋਇਆ।
ਅ, ਖੱਪ ਪਈ ਹੈ, ਕੀ ਮਸਲਾ ਜੀ ਉਹ?
ਇਹ ਨਗਰ ਕੌਂਸਲ ਦੇ ਵਿੱਚ ਅੱਜ ਮੀਟਿੰਗ ਰੱਖੀ ਸੀ, ਸਾਰੇ ਕੌਂਸਲਰ ਸਾਹਿਬਾਨ ਸਾਰੇ ਇਕੱਠੇ ਹੋਏ ਸੀਗੇ। ਇਹਨਾਂ ਦੀ ਮੀਟਿੰਗ ਦੇ ਦੌਰਾਨ ਕੋਈ ਆਪਸ ਦੇ ਵਿੱਚ ਦੋ ਧਿਰਾਂ ਨੂੰ ਲੈ ਕੇ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੋਈ ਸੀ। ਉਹਨਾਂ ਦੋਨਾਂ ਧਿਰਾਂ ਨੂੰ ਅਸੀਂ ਕਹਿ ਦਿੱਤਾ ਵੀ ਜਿਹਦਾ ਵੀ ਕੋਈ ਹੈਗਾ ਆਪਣੀ ਐਪਲੀਕੇਸ਼ਨ ਦਿਓ, ਉਹਨਾਂ ਨੂੰ ਸੁਬਾਹ ਅਸੀਂ ਜਿਹੜਾ ਥਾਣੇ ਬੁਲਾ ਕੇ ਉਹਨੂੰ ਡਿਸਪੋਜ਼ ਆਫ ਕਰ ਦਾਂਗੇ, ਜੋ ਵੀ ਉੱਤੇ ਕਾਨੂੰਨੀ ਕਾਰਵਾਈ ਬਣਦੀ।
ਕਿਹੜੇ ਕਿਹੜੇ
ਕਿਸੇ ਨੂੰ ਮਾਰਿਆ ਕੁੱਟਿਆ ਵੀ ਹੈ ਜੀ?
ਨਹੀਂ, ਇੱਦਾਂ ਦੀ ਹਾਲੇ ਕੋਈ ਪੁਸ਼ਟੀ ਨਹੀਂ।
ਕਿਹੜੇ ਕਿਹੜੇ ਕੌਂਸਲਰ ਸੀ ਜੀ?
ਇੱਕ ਸਤੀਸ਼ ਕੁਮਾਰ ਜੀ ਨੇ ਤੇ ਇੱਕ ਸਾਈਡ ਆਪਣੇ ਹਿਮਾਂਸ਼ੂ ਮਲਿਕ ਨੇ। ਇਹਨਾਂ ਦੇ ਆਪਸ ਦੇ ਵਿੱਚ ਕੋਈ ਬੋਲ ਬੁਲਾ ਹੋਇਆ ਤੇ ਇਹਨਾਂ ਨੂੰ ਅਸੀਂ ਕਹਿ ਦਿੱਤਾ ਵੀ ਜੋ ਵੀ ਹੈਗਾ ਤੁਸੀਂ ਆਪਣੀ ਦਰਖਾਸਤ ਥਾਣੇ ਦਿਓ, ਉਹਦੇ ਸਬੰਧ ਦੇ ਵਿੱਚ ਜੋ ਵੀ ਪ੍ਰੋਸੀਡਿੰਗਸ ਹੋਣਗੀਆਂ।
ਹਸਪਤਾਲ ਵੀ ਦਾਖਲ ਹੋਏ ਜੀ?
ਇਹਦੇ ਬਾਰੇ ਕੋਈ ਸਾਡੇ ਕੋਲ ਹਾਲੇ ਇਨਫੋਰਮੇਸ਼ਨ ਨਹੀਂ।
ਠੀਕ।
ਠੀਕ ਹੈ।
ਵੀ ਤੁਸੀਂ ਵੀ ਆਮ ਆਦਮੀ ਪਾਰਟੀ ਦੇ ਸ਼ਹਿਰ ਚ ਆਗੂ ਹੋ ਔਰ ਵਧੀਆ ਰਸੂਖ ਹੈ ਤੁਹਾਡਾ ਇੱਥੇ। ਅੱਜ ਨਗਰ ਕੌਂਸਲ ਦੇ ਵਿੱਚ ਕੌਂਸਲਰਾਂ ਨੇ ਕਿਸ ਤਰ੍ਹਾਂ ਆਪ ਹੀ ਇਹਨੂੰ ਇੱਕ ਤਰ੍ਹਾਂ ਕਹਿ ਦਈਏ ਤਾਂ ਮੱਛੀ ਬਾਜ਼ਾਰ ਬਣਾਤਾ ਸੀਗਾ ਹਾਊਸ ਦੀ ਮੀਟਿੰਗ ਨੂੰ।
ਤੁਸੀਂ ਅੱਜ ਦੀ ਗੱਲ ਕਰਦੇ, ਮੈਨੂੰ ਤਾਂ ਲੱਗਦਾ ਜਦੋਂ ਦੇ ਪਿਛਲੇ ਚਾਰ ਪੰਜ ਸਾਲ ਦੀ ਜਿਹੜੀ ਟਰਮ ਨਿਕਲਦੀ ਪਈ ਆ, ਉਹਦੇ ਵਿੱਚ ਨਗਰ ਕੌਂਸਲ ਦੀ ਇੱਕ ਵੀ ਜਿਹੜੀ ਮੀਟਿੰਗ ਆ ਉਹ ਕਿਸੇ ਸਿੱਟੇ ਤੇ ਨਹੀਂ ਪਹੁੰਚੀ, ਸਿਵਾਏ ਇਹਨਾਂ ਨੇ ਮੱਛੀ ਬਾਜ਼ਾਰ ਜਾਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਉਣ ਤੋਂ ਇਲਾਵਾ ਅੱਜ ਤੱਕ ਕੋਈ ਕੰਮ ਨਹੀਂ ਕੀਤਾ। ਪਿਛਲੇ ਚਾਰ ਸਾਲਾਂ ਦੇ ਵਿੱਚ Jagraon ਦਾ ਵਿਕਾਸ ਜਿਹੜਾ ਜਮ੍ਹਾਂ ਠੱਪ ਹੋਇਆ ਪਿਆ, ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਆ, ਜਗ੍ਹਾ ਜਗ੍ਹਾ ਮਤਲਬ ਕਿ ਬੁਰੇ ਹਾਲ ਕੀਤੇ ਪਏ ਆ। ਇਹਨਾਂ ਨੂੰ ਕੋਈ ਬਹਾਨਾ ਚਾਹੀਦਾ ਇੱਕ ਦੂਜੇ ਦੇ ਉੱਤੇ ਤੋਹਮਤ ਲਾਉਣ ਦਾ ਜਾਂ ਲਗਾ ਲਈਏ। ਤੁਸੀਂ ਦੇਖਿਆ ਹੋਊਗਾ ਕਿ ਦੋ ਦਿਨ ਪਹਿਲੇ ਵੀ ਇੱਕ ਮੀਟਿੰਗ ਹੋ ਕੇ ਹਟੀ ਆ ਤੇ ਉਹਦੇ ਵਿੱਚ ਵੀ ਇੱਕ ਮੱਛੀ ਬਾਜ਼ਾਰ ਲੱਗਿਆ, ਤਾਂ ਅੱਜ ਜਿਹੜੀ ਇਹਨਾਂ ਨੇ ਹਰਕਤ ਕੀਤੀ ਆ, ਸ਼ਾਇਦ ਉਹ ਨਿੰਦਣਯੋਗ ਵੀ ਆਪਾਂ ਸ਼ਬਦ ਜਿਹੜਾ ਉਹ ਵੀ ਥੋੜ੍ਹਾ ਪੈ ਜਾਊਗਾ ਕਿ ਹਾਊਸ ਜੋ ਸੁਣਨ ਦੇ ਵਿੱਚ ਮਿਲਿਆ ਕਿ ਹਾਊਸ ਦੇ ਵਿੱਚ ਇੱਕ ਦੋ ਜਿਹੜੇ ਐਮ ਸੀ ਨੇ ਉਹ ਆਪਸ ਵਿੱਚ ਹੱਥੋਂ ਪਾਈ ਹੋਏ ਆ ਤੇ ਇੱਕ ਦੂਜੇ ਨੂੰ ਗਾਲੀ ਗਲੋਚ ਕੀਤਾ।
ਕੀ ਹੋਇਆ, ਕੀ ਕੀ ਹਰਕਤ ਸੁਣਨ ਨੂੰ ਮਿਲੀ?
ਜਿਹੜਾ ਮਤਲਬ ਕਿ ਜਿਹੜਾ ਇੱਕ ਹਾਊਸ ਆ, ਇਹ ਤੇਈ ਐਮ ਸੀਆਂ ਨੂੰ ਜਦ ਦਿੱਤਾ ਜਾਂਦਾ ਨਾ, ਇੱਕ ਬਹੁਤ ਪੂਜਣਯੋਗ ਜਗ੍ਹਾ ਗਿਣੀ ਜਾਂਦੀ, ਕਿਉਂਕਿ ਜਿਹੜੇ ਸ਼ਹਿਰ ਨਿਵਾਸੀ ਨੇ ਉਹ ਇਹਨਾਂ ਤੇਈਆਂ ਨੂੰ ਚੁਣ ਕੇ ਭੇਜਦੇ ਕਿ ਸਾਡੀ ਆਵਾਜ਼ ਚੱਕਣਗੇ। ਪਰ ਇਹਨਾਂ ਨੇ ਸਿਵਾਏ ਆਪਣੀ ਇੱਕ ਆਪਣੀ ਜਿਹੜੀ ਕਹਿ ਰਹੀ ਹੈ ਕਿ ਕੁਛ ਗੰਦੀ ਰਾਜਨੀਤੀ ਦੇ ਜਾਂ ਆਪਣੇ ਲਾਲਚ ਤੋਂ ਇਲਾਵਾ ਮੈਨੂੰ ਲੱਗਦਾ ਇਸ ਹਾਊਸ ਦੇ ਵਿੱਚ ਪਿਛਲੇ ਚਾਰ ਸਾਲਾਂ ਦੇ ਵਿੱਚ ਹੋਰ ਕੁਛ ਨਹੀਂ ਕੀਤਾ ਗਾ। ਤੇ ਅੱਜ ਫੇਰ ਇਹਨਾਂ ਨੇ ਇੱਕ ਬਹੁਤ ਵੱਡੀ ਮਿਸਾਲ Jagraon ਨੂੰ ਦੇਤੀ ਹੈ ਕਿ Jagraon ਵਾਸੀਓ, ਸਾਡੇ ਤੋਂ ਕੋਈ ਆਸ ਨਾ ਰੱਖਿਓ, ਅਸੀਂ ਇੱਦਾਂ ਹੀ ਗੰਦ ਪਾਉਣਾ ਇੱਥੇ।
ਕੌਂਸਲਰਾਂ ਵੱਲੋਂ ਆਪਸ ਵਿੱਚ ਜਿੱਥੇ ਇੱਕ ਦੂਜੇ ਤੇ ਤੋਹਮਤ ਲਾਈ ਗਈ ਹੈ, ਉੱਥੇ ਹੱਥੋਂ ਪਾਈ ਹੋਣ ਦੀ ਗੱਲ ਵੀ ਸਾਹਮਣੇ ਆਈ ਆ। ਹੱਥੋਂ ਪਾਈ ਨੂੰ ਫਿਰ ਕਿਵੇਂ ਕੰਟਰੋਲ ਕੀਤਾ ਤੁਸੀਂ?
ਉਹ ਐਕਚੁਅਲੀ ਮੀਟਿੰਗ ਤਾਂ ਖਤਮ ਹੋ ਗਈ ਸੀ ਜੀ, ਅਤੇ ਉਹ ਥੋੜ੍ਹਾ ਜਿਹਾ ਕੌਂਸਲਰ ਦਾ ਆਪਸ 'ਚ ਬਹਿਸਬਾਜ਼ੀ ਜੀ ਹੋ ਗਈ ਸੀ, ਅਤੇ ਉਹ ਕੋਸ਼ਿਸ਼ ਕਰਕੇ ਚਲੋ ਉਹਨਾਂ ਨੂੰ ਇੱਕ ਦੂਜੇ ਨੂੰ ਕਹਿ ਕੇ ਵੀ ਸੌਟ ਆਊਟ ਕਰਨ ਦੀ ਕੋਸ਼ਿਸ਼ ਕੀਤੀ ਹੈ।
ਤੇ ਬਹਿਸਬਾਜ਼ੀ ਹੱਥੋਂ ਪਾਈ 'ਚ ਬਦਲ ਗਈ ਫਿਰ ਜੀ, ਗਾਲੀ ਗਲੋਚ ਵੀ।
ਆ ਕੋਈ ਜ਼ਿਆਦਾ ਹੱਥੋਂ ਪਾਈ ਨਹੀਂ ਹੋਈ, ਉਹ ਜਿਵੇਂ ਹੁੰਦਾ ਵੀ ਵੀ ਤੂੰ ਨਾ ਬੋਲ ਇਸ ਟਾਈਪ ਨਾਲ ਵੀ ਐਂ ਐਂ ਧੱਕਾ ਜਿਹਾ।
ਮਤਲਬ ਪੁਲਿਸ ਨੂੰ ਵੀ ਮੌਕੇ ਤੇ ਬੁਲਾਇਆ ਫਿਰ ਤੁਸੀਂ?
ਨਹੀਂ, ਪੁਲਿਸ ਪਤਾ ਨਹੀਂ ਕਿਹਨੇ ਕਿਹਾ ਪੁਲਿਸ ਦਾ, ਕਿਉਂ ਕਿ ਸਾਨੂੰ ਤਾਂ ਪਤਾ ਨਹੀਂ ਗਾ, ਅਤੇ ਕਿਉਂਕਿ ਪੁਲਿਸ ਵਾਲੀ ਤਾਂ ਐਡੀ ਕੋਈ ਗੱਲ ਹੈ ਨਹੀਂ ਸੀ ਵੀ ਇੱਥੇ ਕੋਈ ਦੋਨੇ ਧਿਰਾਂ ਚੋਂ ਹੀ ਕਹਿ ਲਓ ਵੀ ਕੋਈ ਹਥਿਆਰ ਲੈ ਕੇ।
ਹੂੰ ਫਿਰ ਤੁਸੀਂ ਕੰਟਰੋਲ ਕੀਤਾ ਫਿਰ?
ਹਾਂ ਹਾਂ, ਲਗਭਗ ਠੀਕ ਸੀ ਵੀ ਕੋਈ ਗੱਲ ਅੱਗੇ ਵਧਣ ਤੋਂ ਬਚਾਅ ਹੋ ਗਿਆ।
ਤੇ ਕਾਰਨ ਕੀ ਸੀਗਾ ਹੱਥੋਂ ਪਾਈ ਹੋਣ ਦਾ?
ਉਹ ਬਸ ਐਵੇਂ ਗੱਲਾਂ 'ਚ ਹੀ ਪਤਾ ਨਹੀਂ ਲੱਗਿਆ, ਇਹ ਮੀਟਿੰਗ ਖਤਮ ਹੋ ਗਈ ਸੀ, ਬਾਹਰ ਆਉਣ ਲੱਗੇ ਸੀ ਅਤੇ ਉਹ ਪਤਾ ਨਹੀਂ ਲੱਗਿਆ ਵੀ ਜਦੋਂ ਇਹ ਕੌਂਸਲ ਸਾਹਿਬ ਸਾਡੇ ਉਹ ਦੂਜੇ ਪਾਸੇ ਆ ਗਏ, ਪਤਾ ਨਹੀਂ ਬਹਿਸ ਹੋ ਗਈ ਆਪਸ 'ਚ, ਅਤੇ ਉਹ ਦੂਜੇ ਕੌਂਸਲ ਸਾਹਿਬ ਨੇ ਕਹਿ ਤਾ ਵੀ ਤੂੰ ਵੀ ਜਿਵੇਂ ਐ ਵੀ ਨਾ ਯਾਰ ਵੀ ਐਂ ਨਾ ਕਰੋ ਟਾਈਪ ਕੁਛ, ਅਤੇ ਪਰ ਐਂਡ ਆਫ ਦਾ ਡੇ ਠੀਕ ਬਚਾਅ ਹੋ ਗਿਆ ਇਸ ਗੱਲ
ਹੁਣ ਇਸ ਗੱਲ ਦੀ ਫਿਰ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ?
ਦਾ। ਮੈਨੂੰ ਨਹੀਂ ਜੀ ਪਤਾ, ਪੁਲਿਸ ਐਸ ਐਚ ਓ ਇੱਥੋਂ ਹੀ ਗਏ ਆ ਤੇ ਸਾਡੇ ਸਾਹਮਣੇ ਤਾਂ ਕੋਈ ਸ਼ਿਕਾਇਤ ਨਹੀਂ ਦਿੱਤੀ ਗਈ, ਤੇ ਬਾਕੀ ਪੱਪੂ ਜੀ ਹੈ ਨਹੀਂ ਗੇ ਇੱਥੇ ਹੁਣ, I don't know.
ਕੀ ਗੱਲ ਹੋਈ ਅੱਜ ਹਾਊਸ ਦੀ ਮੀਟਿੰਗ ਦੇ ਵਿੱਚ ਨਗਰ ਕੌਂਸਲ ਦੀ ਹੱਥੋਂ ਪਾਈ ਕਿਉਂ ਹੋਏ ਤੁਸੀਂ?
ਬੜੇ ਸੁਚੱਜੇ ਢੰਗ ਨਾਲ ਮੀਟਿੰਗ ਹੋ ਰਹੀ ਸੀਗੀ। ਵਿਕਾਸ ਦੇ ਮੁੱਦਿਆਂ 'ਤੇ ਜਿਹੜੇ ਸਾਡੇ ਹਾਈ ਕੋਰਟ 'ਚ ਕੰਮ ਸੀਗੇ, ਉਹਦੇ ਬਾਰੇ ਗੱਲ ਚੱਲ ਰਹੀ ਸੀਗੀ। ਮੈਂ ਔਰ ਕੰਵਰਪਾਲ ਜੀ ਲੋਹੜ ਸਾਹਿਬ ਨਾਲ ਗੱਲ ਕਰਦੇ ਪਏ ਹਾਂ। ਕੋਲੇ ਸਾਡੇ ਸਾਡੇ ਕੌਂਸਲਰ ਤਤਲਾ ਮੈਡਮ ਖੜ੍ਹੇ, ਪ੍ਰਧਾਨ ਜੀ ਵੀ ਸੀਗੇ, ਈਓ ਸਾਹਿਬ ਵੀ ਸੀਗੇ, ਸਾਰੇ ਸੀਗੇ ਜੀ। ਅਤੇ ਇੰਨੇ ਵਿੱਚ ਮਤਲਬ ਬਹਿਸ ਕਰਨ ਲੱਗ ਗਏ ਵੀ ਆਪਾਂ ਕੰਮ ਚਲਾਉਣੇ। ਮੈਂ ਇਹੀ ਗੱਲ ਕਹੀ ਵੀ ਤੁਸੀਂ ਉਸ ਦਿਨ ਵੀ ਕਹਿ ਰਹੇ ਸੀਗੇ ਵੀ ਆਪਾਂ ਰਲ ਕੇ ਕੰਮ ਚਲਾਈਏ, ਪਰ ਤੁਸੀਂ ਇਸ ਗੱਲ 'ਤੇ ਕਿਉਂ ਨਹੀਂ ਆਉਂਦੇ ਵੀ ਆਪਾਂ ਸ਼ਹਿਰ ਦੇ ਕੰਮ ਚਲਾਈਏ, ਵੀ ਹਾਈ ਕੋਰਟ ਤੋਂ ਵਾਪਸ ਲਈਏ। ਇੰਨੇ ਵਿੱਚ ਹੀ ਮੈਨੂੰ ਕਹਿੰਦਾ ਤੂੰ ਬਦਮਾਸ਼ੀ ਕਰਦਾ। ਮੈਨੂੰ ਕਹਿੰਦਾ ਬਦਮਾਸ਼ੀ। ਮੈਂ ਯਾਰ ਬਦਮਾਸ਼ੀ ਵਾਲੀ ਗੱਲ ਕੀ ਆ? ਮੈਨੂੰ ਫਿਰ ਦੂਸਰੀ ਵਾਰ ਫਿਰ ਜਦੋਂ ਉਹਨੇ ਕਿਹਾ ਅਤੇ ਮੈਂ ਫਿਰ ਉਹਨੇ ਗੱਲ ਵੀ ਬਦਮਾਸ਼ੀ ਤਾਂ ਤੂੰ ਕਰਦਾ ਪਿਆ, ਜਿਹੜਾ ਤੂੰ ਮੈਨੂੰ ਇਹ ਗੱਲ ਕਹਿ ਰਿਹਾ, ਬਦਮਾਸ਼ੀ ਤਾਂ ਤੂੰ ਕਰ ਰਿਹਾ ਪਿਆ। ਜਦੋਂ ਇੰਨਾ ਮੈਂ ਮੈਂ ਤੂੰ ਕਰਕੇ ਮੈਂ ਕਿਹਾ ਵੀ ਬਦਮਾਸ਼ੀ ਤੂੰ ਕਰਦਾ, ਮੇਰੇ ਜ਼ੋਰ ਦੀ ਪੰਚ ਮਾਰਿਆ ਆਹ ਜਗ੍ਹਾ
ਕਿੱਥੇ ਲੱਗਾ ਜੀ ਪੰਚ ਤੁਹਾਡੇ?
ਆਹ ਜਗ੍ਹਾ ਮੇਰੇ ਪੰਚ ਮਾਰਿਆ ਜੀ। ਅਤੇ
ਇਹ ਪੰਚ ਕਿਹਨਾਂ ਵੱਲੋਂ ਮਾਰਿਆ ਗਿਆ?
ਤੇ ਇਸ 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 ਮੌਕੇ ਫਿਰ ਜਿਹੜੇ ਹੋਰ ਕੌਂਸਲਰ ਸੀ ਜਾਂ ਪ੍ਰਧਾਨ ਸੀ, ਕਿਸੇ ਨੇ ਕੰਟਰੋਲ ਨਹੀਂ ਕੀਤਾ?
ਹੈਂ ਬਿਲਕੁਲ ਉਹਨੂੰ ਰੋਕਿਆ ਜੀ, ਬਿਲਕੁਲ ਉਹਨੂੰ ਰੋਕਿਆ ਵਾ, ਔਰ ਉਹ ਫਿਰ ਬਾਹਰ ਨਿਕਲ ਗਿਆ ਹਾਊਸ 'ਚੋਂ।
ਹੂੰ ਤੇ ਹੁਣ ਇਸ ਮਾਮਲੇ ਦੀ ਸ਼ਿਕਾਇਤ ਦਿੱਤੀ ਪੁਲਿਸ ਨੂੰ?
ਧਰਨੇ ਇਹ ਕੌਂਸਲਰ ਤੇ ਜਿਹੜਾ ਸੀ।
ਹਾਂਜੀ, ਬਸ ਆ ਮੈਂ ਹੁਣ ਇੱਥੇ ਹੋਸਪਿਟਲ ਆ ਲਾਏ ਸੀ ਮੈਨੂੰ ਮੇਰੇ ਸਾਥੀ।
ਤੇ ਕੀ ਮੰਗ ਕਰਦੇ ਆ ਹੁਣ ਆਪਾਂ ਜੀ?
ਅਸੀਂ ਇਨਸਾਫ ਮੰਗ ਕਰਦੇ ਹਾਂ ਜੀ ਵੀ ਜਿਹੜਾ ਇਹਨੇ ਇਹ ਬਹੁਤ ਅੱਜ ਤੱਕ ਮੈਂ ਦੋ ਹਜ਼ਾਰ ਅੱਠ ਤੋਂ ਕੌਂਸਲਰ ਹਾਂ, ਅੱਜ ਤੱਕ ਇੱਦਾਂ ਦਾ ਕੰਮ ਨਹੀਂ। ਅਸੀਂ ਮੁੱਦਿਆਂ 'ਤੇ ਬਹਿਸ ਕਰਦੇ, ਕਿਸੇ ਪਰਸਨਲ ਥੋੜ੍ਹਾ ਕਿਸੇ 'ਤੇ ਕੋਈ ਅਸੀਂ ਬਹਿਸ ਕੀਤੀ ਹੈ ਜਾਂ ਪਰਸਨਲ ਕਿਸੇ 'ਤੇ ਕੋਈ ਅਟੈਕ ਕੀਤਾ ਫਿਰ ਤਾਂ ਬੰਦਾ ਕਹੇ।
ਠੀਕ ਹੈ ਜੀ,
ਆਪਣੇ ਮੁੱਦਿਆਂ 'ਤੇ ਇੱਕ Jagraon ਸ਼ਹਿਰ ਦੇ ਵਿਕਾਸ ਲਈ ਗੱਲ ਕਰ ਰਹੇ ਸੀਗੇ, ਉਹਦੇ ਵਿੱਚ ਸਾਢੇ ਚਾਰ ਸਾਲ ਤੋਂ ਵਿਕਾਸ ਨਹੀਂ ਹੋ ਰਿਹਾ। ਉਹੀ ਕਹਿ ਰਹੇ ਸੀ ਵੀ ਵਿਕਾਸ ਹੋ ਜਾਏ ਕਿਸੇ ਤਰੀਕੇ, ਪਰ ਇਹ ਆਪਣੀਆਂ ਜਿਹੜੀਆਂ ਮੀਡੀਆ ਅੱਗੇ ਆਪਦੀ ਸ਼ੋਹਰਤ ਬਟੋਰਦਾ ਵਾ, ਪਰ ਅੰਦਰੋਂ ਕੁਛ ਹੋਰ ਆ, ਅੰਦਰੋਂ ਕੁਛ ਹੋਰ ਆ।
ਠੀਕ ਹੈ ਜੀ,
ਜੇ ਅੱਜ ਅੰਦਰੋਂ ਕੁਛ ਹੋਰ ਹੁੰਦਾ ਤਾਂ ਆਹ ਕੰਮ ਨਾ ਕਰਦਾ ਜਿਹੜਾ ਉਹਨੇ ਮੇਰੇ ਨਾਲ ਕੀਤਾ। ਜੇ ਮੈਂ ਇੱਕ ਸ਼ਹਿਰ ਵਾਸਤੇ, ਸ਼ਹਿਰ ਦੇ ਮੁੱਦਿਆਂ ਵਾਸਤੇ ਮੈਂ ਕੋਈ ਆਵਾਜ਼ ਚੱਕਦਾ, ਮੈਂ ਕਿਸੇ ਨੂੰ ਗਲਤ ਥੋੜ੍ਹਾ ਕਹਿ ਰਿਹਾ, ਮੈਂ ਕਿਸੇ ਦੀ ਸ਼ਾਨ ਖਰਾਬ ਨਹੀਂ ਬੋਲ ਰਿਹਾ।
ਠੀਕ ਹੈ ਜੀ, ਠੀਕ ਹੈ ਜੀ,
ਪਰ ਪਰ ਜਿਹੜਾ ਉਹਨੇ ਅੱਜ ਇਹ ਕੀਤਾ, ਇਹ ਬਹੁਤ ਮਤਲਬ ਉਹਦੇ ਲਈ ਇਹ ਚੰਗੀ ਗੱਲ ਨਹੀਂ ਹੈਗੀ।
ਓਕੇ ਜੀ, ਠੀਕ ਹੈ ਜੀ।